ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਪਸ਼ੂ ਵਿਖਾਵਾਂਗੇ, ਸੱਜਰਾਂ ਤੇ ਗੱਭਣਾਂ ਤਿਆਰ ਹੈ ਝੋਟੀਆਂ, ਤੇ ਇੱਕ ਵਹਿੜ ਦਿਖਾਵਾਂਗੇ ਚੰਗੇ ਤਕੜੇ ਕੱਦ ਕਾਠ ਵਾਲੀ। ਤੇ ਆਪਾਂ ਪਹੁੰਚੇ ਆ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਜੀ, ਕਿਰਪਾ ਹੈ ਗੁਰੂ ਰਾਮਦਾਸ ਦੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਇਹ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਆ ਜੀ।
ਹਾਂਜੀ।
ਜਿਹੜੇ ਰਾਤੀ ਸ਼ਾਰਟ ਸ਼ਾਰਟ ਪਾਏ ਸੀ?
ਮੈਂ ਨਾ ਉੱਡ ਗਈਆਂ ਵੀਰ ਜੀ ਸਾਰੀਆਂ ਸ਼ਾਰਟ ਦੇ।
ਚਲੋ ਵਧੀਆ ਵਧੀਆ।
ਹਾਂਜੀ, ਉਹ ਵਿਕੀ ਹੈ ਝੋਟੀ, ਉਹ ਬਾਹਰ ਬੱਧੀ ਆਪਾਂ ਖੜਨੀ ਅੱਜ ਵੀਰ ਉਹਨੇ। ਹਾਂਜੀ, ਸਾਈ ਕਰਤੀ ਦੋ ਹਜ਼ਾਰ ਸੈਂਡ, ਬਾਕੀ ਅੱਜ ਕਰਨੇ ਜੀ।
ਠੀਕ ਹੈ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਇਹ ਇੱਧਰ ਬੈਠ ਤੋਂ ਕਰੀਏ ਸ਼ੁਰੂਆਤ।
ਆ ਵੇਲੋ ਵੀਰ ਜੀ, ਬੈਠ ਤੋਂ ਕਰ ਲਈਏ।
ਅੱਜ ਕਿੰਨੇ ਕੁ ਤੋਂ ਮੁੱਲ ਸਟਾਰਟ ਤੇ ਕਿੰਨੇ ਤੱਕ ਖਤਮ ਆ?
ਅੱਜ ਵੀਰ ਜੀ ਲਾਸਟ ਆਪਾਂ ਹਾਂ ਨਾ ਹੀ ਮੁੱਲ ਦੇ ਦੇਣਾ ਵਾ, ਪੰਜਾਹ ਦਾ ਦੇ ਦਈਏ, ਘੱਟ ਕਰ ਦਈਏ,
ਉਹ ਕਰ ਦਾਂਗੇ ਕੋਈ ਨਹੀਂ ਮੌਕੇ ਤੇ।
ਅੰਦਰ ਹੀ ਆ।
ਅੰਦਰ ਕਰ ਦਈਏ ਜਾਂ ਪੰਜਾਹ ਦੇ ਵੀ
ਠੀਕ ਹੈ, ਲਓ ਜੀ, ਅੜਤਾਲੀ ਦੀ ਦੇ ਦਾਂਗੇ, ਪੁੱਛਿਆ ਨਹੀਂ ਆਪਾਂ।
ਪੰਤਾਲੀ ਦੇ ਦਾਂਗੇ, ਪੰਜਾਹ ਦੇ ਵੀ ਅੰਦਰ ਦੇ ਦਾਂਗੇ।
ਅੜਤਾਲੀ ਦੇ ਵਿੱਚ ਝੋਟੀ।
ਦੁੱਧ ਵੀ ਅੱਠ ਕਿਲੋ ਵੀਰ ਜੀ, ਇਹ ਨੀ ਵੀ ਮਾੜੀ ਧਾੜੀ ਮੱਝ, ਦੁੱਧ ਵੀ ਅੱਠ ਕਿਲੋ ਤੇ ਮਿਲਦੀ ਵੀ ਪਹਾੜੇ ਤੇ, ਮੁੱਠ ਕੇ ਸੂੜਾ ਪਾਓ ਤੇ ਥਾਪੀ ਮਾਰ ਕੇ ਥੱਲੇ ਬਹਿ ਜਾਓ।
ਠੀਕ ਹੈ ਠੀਕ ਹੈ ਜੀ। ਲਓ ਅੜਤਾਲੀ ਹਜ਼ਾਰ ਦੀ। ਅੱਛਾ, ਠੀਕ ਹੈ ਠੀਕ ਹੈ ਜੀ।
ਪੂਰਾ ਅੱਠ ਕਿਲੋ ਮਿੰਤੀ ਕਰਕੇ, ਕਿਲੋ ਵੀ ਘੱਟ ਹੋਊਗਾ ਤੇ ਕਿਲੋ ਦਾ ਮੰਨ ਲਓ ਵੀ ਪੰਜ ਹਜ਼ਾਰ ਦੇ ਹਿਸਾਬ ਨਾਲ ਪੈਸੇ ਕਢਾਈ ਜਾਵਾਂਗੇ। ਜੇ ਸੱਤ ਹੋਊਗਾ ਤੇ ਆਪਾਂ ਪੰਜਾਹ ਦੀ ਕਹੀ ਪੰਤਾਲੀ ਦੀ ਦਵਾਂਗੇ, ਛੇ ਹੋਊਗਾ ਤੇ ਚਾਲੀ ਦੀ ਦਵਾਂਗੇ।
ਲਓ ਜੀ। ਠੀਕ ਆ ਠੀਕ ਹੈ ਠੀਕ ਹੈ। ਲਓ ਜੀ, ਲੀਟਰ ਦਾ ਪੰਜ ਹਜ਼ਾਰ ਮੁੱਲ ਪੈ ਗਿਆ। ਤੇ ਵੈੜ ਦੇ ਬਾਰੇ ਬਾਈ ਦੱਸਿਓ।
ਮੁੱਲ ਪੈ ਗਿਆ।
ਹਾਂ।
ਇਹ ਵੀਰ ਜੀ ਪਹਿਲਾ ਸੂਆ ਵਾ ਵੈੜ, ਤੇ ਇਹਨੂੰ ਸੂਈ ਨੂੰ ਤਕਰੀਬਨ ਮੰਨ ਲਓ ਵੀ ਇੱਕ ਮਹੀਨਾ ਤੇ ਅੱਜ ਦਸ ਦਿਨ ਹੋ ਗਏ ਆ।
ਅੱਛਾ ਜੀ। ਅੱਛਾ ਜੀ।
ਤੇ ਪਹਿਲਾਂ ਉਹਦੀ ਵੱਛੀ ਵਿਖਾਓ ਮਗਰ, ਵੱਛੀ ਘੱਟ ਤੋਂ ਘੱਟ ਵੀ ਵੀਹ ਹਜ਼ਾਰ ਦੀ ਵੀਰ ਜੀ ਵੱਛੀ ਵੱਛੀ ਮਗਰ।
ਠੀਕ ਹੈ ਠੀਕ ਹੈ ਜੀ। ਲਓ ਜੀ, ਇੱਕ ਮਹੀਨਾ ਦਸ ਦਿਨ ਦੀ ਅਜੇ ਹੋਈ ਆ ਸਾਰੀ।
ਇੱਕ ਮਹੀਨਾ ਦਸ ਦਿਨ ਦੀ, ਬਹੁਤ ਜ਼ਿਆਦਾ ਦੁੱਧ ਛੱਡਿਆ ਨੇ ਵੀਰ ਨੇ ਜਿਹਦੇ ਕੋਲ ਇਹ
ਠੀਕ ਹੈ ਠੀਕ ਹੈ ਜੀ। ਤੇ ਵੱਛੀ ਵੀ ਚੰਗੇ ਰਿਕਾਰਡ ਵਾਲੀ ਆ, ਧੁੰਨ ਧਾਨ ਵਾਲੀ ਆ ਨਾ।
ਪੂਰੇ ਪੂਰੇ ਰਿਕਾਰਡ ਵਾਲੀ। ਤੇ ਮੰਨ ਲਾ ਗੱਲ ਕਰੀਏ ਵੀਰ ਜੀ, ਸਤਾਰਾਂ ਅਠਾਰਾਂ ਮਹੀਨਿਆਂ ਦੀ ਵੱਛੀ ਸੂ ਸਕਦੀ ਜੇ ਕੋਈ ਵੀਰ ਭਰਾ ਸੇਵਾ ਇਦਾਂ ਹੀ ਕਰੇ ਜਿੱਦਾਂ ਪਿਛਲੇ ਘਰੋਂ ਮੰਨ ਲਓ ਵੀ ਕਰਕੇ ਆਈ ਹੈ ਨਾ।
ਲਓ ਜੀ, ਫੇਸ ਸੇਵਾ ਇਦਾਂ ਕਰੀ ਜਾਵੇ ਤੇ। ਠੀਕ ਹੈ ਠੀਕ ਹੈ ਜੀ।
ਉਹ ਆਂਦੇ ਵੀ ਅੱਧਾ ਦੁੱਧ ਚੋਂਦੇ ਤਾਂ ਅੱਧਾ ਇਹ ਪੀ ਜਾਂਦੀ।
ਠੀਕ ਹੈ ਠੀਕ ਹੈ ਜੀ।
ਹਾਂਜੀ
ਲਓ ਜੀ, ਬਿਲਕੁਲ ਯੰਮੀ ਪਲੀ ਆ ਤੇ ਹੈ ਵੀ ਚੰਗੇ ਸੀਮਨ ਦੀ ਆ।
ਹਾਂਜੀ। ਇਹਦੇ ਕੋਲ ਵੀਰ ਜੀ ਵੈੜ ਕੋਲ ਇਸ ਟਾਈਮ ਤੇ ਅਠਾਰਾਂ ਕਿਲੋ ਕੋਈ ਮਿੰਤੀ ਕਰਕੇ ਲੈ ਜੇ ਕੋਈ ਵੀਰ ਭਰਾ ਮੇਰੇ ਘਰ ਆਣ ਕੇ।
ਅੱਛਾ ਜੀ।
ਹਾਂਜੀ, ਤੇ ਕਹਿਣ ਕਵਾਲਾ ਨਹੀਂ, ਲੀਟਰ ਮਾਰ ਕੇ ਅਠਾਰਾਂ ਕਿਲੋ ਦੀ ਮੰਨ ਲਓ ਮਿੰਤੀ ਕਰਾ ਕੇ ਦੇਵਾਂਗੇ।
ਠੀਕ ਹੈ। ਲਓ ਜੀ, ਅਠਾਰਾਂ ਲੀਟਰ ਪਹਿਲਾ ਹੀ ਸੂਆ ਤੇ ਸੂਈ ਨੂੰ ਮਹੀਨੇ ਤੋਂ ਥੋੜੇ ਜਿਹੇ ਦਿਨ ਉੱਤੇ ਹੋ ਗਏ ਆ।
ਹਾਂਜੀ, ਪਹਿਲਾ ਸੂਆ ਤੇ ਅਜੇ ਵੀਰ ਜੀ ਦੋਂਦੀ ਦੇ ਵੀ ਦੰਦ ਉਗੰਦਾ ਹੈ, ਆਪਾਂ ਮੂੰਹ ਵੀ ਪੁੱਟ ਕੇ ਵਿਖਾਉਂਦੇ ਆ।
ਦਸ ਦਿਨ।
ਅੱਛਾ ਜੀ।
ਦੋਂਦੀ ਦੇ ਨਿੱਕੇ ਨਿੱਕੇ ਦੰਦ ਨਿਕਲਦਾ ਜੇ।
ਠੀਕ ਆ। ਲਓ ਜੀ, ਦੋਂਦੀ ਦੇ ਦੰਦ ਅਜੇ ਪੁੱਟਣ ਦਈ ਆ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਕੀਤਾ ਪਿਆ ਵਾ ਤੇ ਹੈ ਵੀ ਕ੍ਰੋਸ ਦੇ ਵਿੱਚ ਯਾਰ। ਇਹ ਥਣ ਭਾਂਡਾ ਵੀ ਕਰਮ ਵਾਲੀ ਨੂੰ ਐਨ ਕੱਲਾ ਕੱਲਾ ਥਣ ਲੱਗਾ, ਗੇਠੋਂ ਬਾਹਰ ਥਣ ਜਾਣ ਦਿਆ ਵਾ। ਤੇ ਕੱਦ ਤੁਸੀਂ ਚੈੱਕ ਕਰ ਸਕਦੇ ਆ।
ਇਹ ਵੀਰ ਜੀ ਠੰਡੀ ਧੀਰੀ ਐ, ਕੋਈ ਵੀਰ ਭਰਾ ਵੰਗਾ ਪਾਵੇ ਨਾ ਪਾਵੇ, ਨਾਗ ਵਾਂਗੂ ਵੇਖੋ ਕਾਲੀ ਸ਼ਾਹ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ, ਹੈ ਵੀ ਫਾਰਮ ਵਾਲੀ ਆ ਚੰਗੇ।
ਘੋੜੀ ਆ ਕਿ ਨੁਗਰੀ ਘੋੜੀ ਜਿਹਨੂੰ ਕਹਿ ਦਿੰਦੇ ਆਪਾਂ। ਇਹਦੇ ਵਿਖਾਇਓ ਦੰਦ ਮੇਰੇ
ਬਿਲਕੁਲ ਜੀ।
ਪਿਓਰ ਦੋਂਦੀ। ਲੋ ਪੁੱਤ, ਇਧਰੋਂ ਖਾਓ।
ਲਓ ਜੀ, ਪਿਓਰ ਦੋ। ਠੀਕ ਹੈ, ਠੀਕ ਹੈ ਜੀ।
ਪਿਓਰ ਦੋ ਦੰਦ।
ਲਓ ਜੀ, ਕਾਦਾ ਜੇ ਕਰਮ ਵਾਲੀ ਨੇ ਹੋਰ ਵੀ ਕਰ ਜਾਣਾ ਵਾ।
ਧਾਰੀ ਮੜੀ।
ਬਾਕੀ ਕੋਈ ਸਾਂਭਣ ਵਾਲਾ ਭਰਾ ਲੈ ਜੇ ਤਾਂ ਐਨ ਨੁੱਕਰੀਆਂ ਘੋੜੀਆਂ ਦੇ ਬਰਾਬਰ ਹੋਈ ਪਈ ਆ।
ਘੋੜੀ ਹੈ ਘੋੜੀ ਵੀਰ ਜੀ।
ਜਿੱਦਾਂ ਕਹਿ ਦਿੰਦੇ ਸਤਾਹਠ ਇੰਚ, ਅਠਾਹਠ ਇੰਚ, ਉਹੀ ਹਾਈਟ ਇਹਦੀ ਆ।
ਉਹੀ ਚੀਜ਼ ਹੈ।
ਬਾਕੀ ਨਾੜਾਂ ਨੂੜਾਂ ਵੀ ਚੱਡੇ ਤੇ ਚੰਗੀਆਂ ਆ ਗਈਆਂ ਵਾ ਤੇ ਥਣ ਭਾਂਡਾ ਵੀ ਬਹੁਤ ਹੀ ਚੰਗਾ ਲੱਗਾ ਵਾ, ਐਨ ਗੁਲਾਬੀ ਥਣ ਆ ਗਿਆ। ਤੇ ਚਲੋ ਜਿਹੜੇ ਵੀਰ ਭਰਾ ਨੇ ਅੱਗੇ ਵੀ ਸਾਂਭੀ, ਉਹਨੇ ਸਾਂਭ ਬਹੁਤ ਹੀ ਚੰਗੀ ਕੀਤੀ ਆ। ਕੋਈ ਸਾਂਭਣ ਵਾਲਾ ਲੈ ਜੇ ਤੇ ਚਲੋ ਦੁੱਧ ਵੀ ਚੰਗਾ ਕੱਢੀ ਜਾਂਦੀ ਆ।
ਠੰਡੀ ਧੀਰੀ ਵੀਰ ਜੀ, ਵੰਗਾ ਆਪਣੀ ਮਰਜ਼ੀ ਆ, ਕੋਈ ਵੀਰ ਭਰਾ ਪਾਵੇ ਨਾ ਪਾਵੇ।
ਦੋ ਸਾਲਾਂ ਦੀ ਸਵਾਈ ਗਏ।
ਤੇ
ਅੱਛਾ ਜੀ।
ਚੱਲ ਪੁੱਤ ਇਧਰੋਂ ਬੱਚਾ ਲੱਗ ਗਿਆ ਜੀ।
ਲਓ ਜੀ, ਬਾਕੀ ਹੈ ਵੀ ਠੰਡੀ ਧੀਰੀ ਆ ਤੇ ਨਾਲਾਂ ਨੂਲਾਂ ਚੱਡੇ ਤੇ ਬਹੁਤ ਹੀ ਚੰਗੀਆਂ ਆ ਗਈਆਂ, ਐਨ ਜਾਲ ਹੀ ਵਿਛਿਆ ਪਿਆ ਵਾ।
ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ ਵੰਗਾ ਲਾਵੇ ਨਾ ਲਾਵੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ, ਸੀਲੀਆਂ ਸੂਲੀਆਂ ਵੀ ਬਹੁਤ ਆ। ਤੇ ਇਹਦਾ ਮੁੱਲ ਬਾਈ ਯਾਰ?
ਮੁੱਲ ਵੀਰ ਜੀ, ਏਡੀ ਵੈੜ ਜਦੋਂ ਲੈਣ ਜਾਈਏ ਬਾਹਰੋਂ ਤਾਂ ਲੱਖ ਤੋਂ ਤੇ ਘੱਟ ਮਿਲਦੀ ਨਹੀਂਗੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਮੈਨੂੰ ਇੱਕ ਮਿੰਟ, ਮੈਂ ਨਾ ਗੇਟ ਰੰਗ ਕਰਾਉਣਾ ਸੀ, ਉਹ ਵੀਰੋਂ ਨਹੀਂ ਫੋਨ ਕਰਦਾ, ਫਿਰ ਤੁਹਾਡੇ ਲਿਆ ਕਰਾਉਣਾ।
ਕਰ ਲਓ, ਕਰ ਲਓ।
ਹਾਂਜੀ ਵੀਰ ਜੀ,
ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਦੇ ਦਈਏ ਇੱਕ ਦਸ ਦੀ ਵੱਛੀ, ਇਸ ਤਰ੍ਹਾਂ ਦੀ ਵੱਛੀ ਹੈ। ਵੱਛੀਆਂ ਲੱਭਦੀਆਂ ਨਹੀਂ ਜੀ ਇਦਾਂ ਦੀਆਂ।
ਆਪਾਂ ਨਹੀਂ ਲੱਭਦੀਆਂ, ਇਹ ਤਾਂ ਗੱਲ ਸਹੀ ਆ, ਪਰ ਆਪਾਂ ਵੀ ਜਾਇਜ਼ ਜਾਣ ਦੀਏ।
ਹਾਂਜੀ, ਨਗੀਨਾ ਜੀ।
ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ।
ਇਹ ਵੀਰ ਜੀ ਮੰਗਣ ਨੂੰ ਜੋ ਮਰਜ਼ੀ ਦੇ ਲਈਏ, ਇੱਕ ਲੱਖ ਕਰੀਏ, ਜਿੰਨਾ ਮਰਜ਼ੀ ਕਰੀਏ, ਲੱਖ ਕਰ ਲਈਏ, ਨੱਬੇ ਕਰ ਲਈਏ।
ਹਾਂਜੀ।
ਇਹ ਲਾਸਟ ਹਾਨਾ ਆਪਾਂ ਦੇ ਦਈਏ ਅੱਸੀ ਹਜ਼ਾਰ ਦੀ ਵੱਛੀ, ਅੱਸੀ ਦੇ ਦਈਏ ਜੀ।
ਅੱਸੀ ਦੀ
ਬਸ ਠੀਕ ਹੈ।
ਹਾਂਜੀ, ਛੱਡ ਦਈਏ ਕੁਝ,
ਕਰ ਦੋ, ਹਜ਼ਾਰ ਛੱਡ ਦਈਏ।
ਪਝੱਤਰ ਦੀ ਹਾਨਾ ਜਾਣ ਦਈਏ, ਦੋ ਸੌ ਰੁਪਈਆ ਛੋਟ ਹੀ।
ਲਓ ਜੀ, ਪਝੱਤਰ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ।
ਹਾਂਜੀ ਹਾਂਜੀ, ਫਾਰਮ ਵਾਲੀ ਵੀਰ ਜੀ,
ਬਾਕੀ ਫਾਰਮ ਵਾਲੀ ਵਹਿੜ ਆ, ਬਾਕੀ
ਆਹ
ਫਾਰਮ ਵਾਲੀ।
ਦੂਜੇ ਸੂਏ ਨੂੰ ਗਾਂਹ ਕਿਤੇ
ਦਿਖਾਈ ਨਾੜਾਂ ਨੂੜਾਂ ਜੀਆਂ ਮਾੜੀਆਂ।
ਹੈਂ, ਨਾੜਾਂ ਨੂੜਾਂ ਪੂਰੀਆਂ ਨੇ, ਇਹ ਦੇਖੋ ਵੀਰ ਜੀ, ਡਰ ਨਾ ਜਾਵੇ ਕੈਮਰੇ ਤੋਂ,
ਰਿਕਾਰਡ ਤੋੜ ਦੇਣੇ ਨੇ। ਤੇ ਨਾੜਾ ਨੂੜਾ ਲਓ ਤੇ ਜਾਲ ਹੀ ਵਿਛਿਆ
ਕੋਈ ਨਹੀਂ, ਕੋਈ ਨੀ।
ਕੈਮਰੇ ਤੋਂ ਨਾ ਡਰ ਜੇ।
ਪਿਆ ਜੇ, ਥਣਾ ਦਾ ਸਾਈਜ਼ ਗਿਆ ਵੀ ਚੰਗਾ।
ਬਾਕੀ ਕੋਈ ਗੱਲਬਾਤ ਨਹੀਂ ਇਸ ਤਰ੍ਹਾਂ ਵੀਰ ਜੀ, ਇਹ ਗੋਲ ਉਂਗਲ ਖੋਲ ਜਿੱਡੀ ਮੋਟੀ ਧਾਰ ਆ।
ਠੀਕ ਹੈ। ਲਓ ਜੀ, ਪਝੱਤਰ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ, ਬਿਲਕੁਲ ਜਾਇਜ਼। ਤੇ ਦੂਜੇ ਨੰਬਰ ਤੇ ਬਾਈ ਝੋਟੀ ਇਹ ਕਿਵੇਂ ਆ?
ਇਹ ਵੀਰ ਜੀ ਦੂਜਾ ਸੂਆ ਝੋਟੀ ਸੋਹਣੀ ਆ, ਤੇ ਪਹਿਲੇ ਸੂਏ ਉਧਰੋਂ ਹਰਿਆਣੇ ਵੀਰ ਹੋਣਾ ਨੇ ਲਈ ਸੀ, ਤੇ ਐਰਕੀ ਦੂਜੇ ਸੂਏ ਨੂੰ ਤਿਆਰ ਆ।
ਅੱਛਾ ਜੀ। ਅੱਛਾ ਜੀ।
ਬਸ ਇਹਦੇ ਗਿਣਤੀ ਮਿੰਤੀ ਦੇ ਦਿਨ ਦਸ ਰਹਿ ਗਏ ਜੇ, ਦਿਨ ਮੰਨ ਲਓ ਵੀ ਦੋ ਰਹਿ ਗਏ ਤੇ ਪੂਰੇ ਹੋਣ ਚ, ਤੇ ਉੱਤੇ ਲੈ ਜੇ ਦਿਨ ਹੁਣ ਪੰਜ ਸੱਤ ਦਸ ਦੇ ਉੱਤੇ ਲੈ ਜੇ ਤੇ ਕੁਝ ਕਹਿ ਨਹੀਂ ਸਕਦੇ।
ਠੀਕ ਆ, ਠੀਕ ਆ। ਅੱਛਾ ਜੀ। ਠੀਕ ਆ, ਠੀਕ ਆ ਜੀ।
ਇਹ ਦਸਾਂ ਕੁ ਦਿਨਾਂ ਦੇ ਵਿੱਚ ਵਿੱਚ ਮੰਨ ਲਓ ਵੀ ਸੂਬੂ ਜਾਂ ਫੁੱਲ ਤਿਆਰ ਹੋ ਜੂਗੀ।
ਠੀਕ ਆ।
ਹਾਂਜੀ, ਦੁੱਧ ਵੀਰ ਜੀ ਨੇ ਪਹਿਲਾਂ ਨੇ ਤੇਰਾਂ ਕਿਲੋ ਭਰਿਆ ਸੀ, ਐਰਕੀ ਮੰਨ ਲਓ ਪੰਦਰਾਂ ਦੇ ਜੇ, ਸੋਲਾਂ ਦੇ ਜੇ।
ਕਿੰਨੇ ਦੁੱਧ ਵਾਲੀ ਏ? ਅੱਛਾ ਜੀ।
ਬਾਨੀ ਬੜੀ ਆ ਥੱਲਿਓਂ, ਚੱਡੇ ਚੁੱਡੇ ਦੀ ਬੜੀ ਖੁੱਲੀ ਆ।
ਠੀਕ ਆ। ਲਓ ਜੀ, ਤੇਰਾਂ ਲੀਟਰ ਜਿਹੜਾ ਪਹਿਲਾਂ ਨੇ ਦੁੱਧ ਭਰਿਆ ਵਾ ਤੇ ਸਿੰਗ ਕੁਆਲਿਟੀ ਵੀ ਬਹੁਤ ਹੀ ਚੰਗੀ ਆ ਗਈ, ਕੱਦ ਕਾਠ ਵੀ ਬਹੁਤ ਹੀ ਚੰਗਾ ਆ ਗਿਆ ਤੇ ਜੈਡ ਬੁਲਾਇਆ ਗਿਆ ਪਿਓਰ ਤੇ ਸੂਲ ਤੱਕ ਚੱਡਾ ਲਾ ਜੂਗੀ ਕਰਮ ਵਾਲੀ। ਤੇ ਢਿੱਲਾਂ ਢੁੱਲਾਂ ਜੇ ਕਾਫੀ ਜ਼ਿਆਦਾ ਵਾ ਹਵਾਨੇ ਤੇ, ਸੂਣ ਤੱਕ ਜਿਹੜਾ ਹਵਾਨਾ ਵੀ ਚੰਗਾ ਬਣਾ ਜਾਣਾ ਕਰਮ ਵਾਲੀ ਨੇ ਤੇ ਦੁੱਧ ਵੀ ਚਲੋ ਚੰਗਾ ਕੱਢਿਆ ਪਹਿਲੇ ਸੂਏ ਹੀ।
ਲਾਗੇ ਤਾਂ ਆਪਾਂ ਪਿੱਠ ਪੋੜਾ ਵੀ ਦਿਖਾਉਂਦੇ ਤੁਹਾਨੂੰ।
ਫਿਰ ਵੀਰ ਜੀ ਸ਼ਾਹੀ ਵੇਖੋ ਝੋਟੀ ਦੇ ਵਿੱਚ ਕਿੰਨੀ ਆ। ਉਧਰ ਦੀ ਝੋਟੀ ਦਾ ਮੰਨ ਲਓ ਵੀ ਦੂਰੋਂ ਹੀ ਪਤਾ ਲੱਗ ਜਾਂਦਾ।
ਲਓ ਜੀ, ਪਿੱਠ ਪੋੜੇ ਦੀ ਵੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ, ਐਨ ਮੰਜਾ ਡਹਿਣ ਵਾਲਾ ਹਿਸਾਬ ਆ। ਤੇ ਥਣ ਵੀ ਕੱਲਾ ਕੱਲਾ ਲੱਗਾ ਪਿਆ, ਐਨ ਗਿੱਠ ਗਿੱਠ ਤੇ ਥਣ।
ਝੋਟੀਆਂ ਆਪਣੇ ਕੋਲ ਤਿੰਨੇ ਹੀ ਅੱਜ ਹਰਿਆਣੇ ਵਾਲੀਆਂ।
ਹਾਂਜੀ, ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਤੁਹਾਨੂੰ ਆਪਾਂ ਥਣਾਂ ਦਾ ਸਾਈਜ਼ ਕਿਆ ਤੇ ਢਿੱਲਾਂ ਢੋਲਾਂ ਵੇਖ ਸਕਦੇ, ਸੂਲ ਤੱਕ ਹੀ ਚੱਡਾ ਲੱਗਾ ਪਿਆ ਵਾ ਕਰਮ ਵਾਲੀ ਦੇ।
ਆਹ ਵੀਰ ਜੀ ਸਾਰੀ ਚੀਜ਼ ਆ ਭਰਨੀ ਆ, ਸਾਰੀ ਪਛਾਣ ਆਉਣੀ ਝੋਟੀ ਦੀ।
ਠੀਕ ਹੈ, ਠੀਕ ਹੈ ਜੀ।
ਹਾਂ
ਲਓ ਜੀ, ਫੁੱਟ ਫੁੱਟ ਬਾਹਰ ਨੂੰ ਆ ਗਈ ਜਿੱਦਣ ਕਰਮ ਵਾਲੀ ਤਿਆਰ ਹੋ ਗਈ।
ਪੂਰੀ ਪੂਰੀ ਵੀਰ ਜੀ।
ਇਹਦਾ ਮੁੱਲ ਬਾਈ ਫਿਰ?
ਇਹਦਾ ਮੁੱਲ ਵੀਰ ਜੀ ਡੇਢ ਦੀ ਦੇ ਦਈਏ, ਮੰਗਣ ਨੂੰ ਜੋ ਮਰਜ਼ੀ ਭਾਵੇਂ ਦੋ ਕਰ ਲਈਏ, ਜਿੱਡੀ ਝੋਟੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਹਾਂ ਨਹੀਂ ਕਰੀਏ ਜੇ ਇੱਕ ਤੀਹ ਦੀ ਦੇ ਦਈਏ ਵੀਰ ਜੀ,
ਇਹ ਵੀ ਹਾਂ ਨਾ ਹੀ ਕਰੀਏ। ਹਾਂਜੀ, ਜਿੱਥੇ ਦੋ ਸੌ ਰੁਪਈਆ ਛੋੜ ਕਰਨੀ ਉਹ ਹੀ ਕਰ ਦਈਏ।
ਉਹ ਕਰੀਏ। ਵੈਸੇ ਇੰਨੀ ਚਾਹੀਦੀ ਜੇ ਵੇਚਣੀ, ਝੋਟੀ ਚੰਗੀ ਜੇ, ਤੇ ਬਾਹਰੋਂ ਵੀ ਮੁੱਲ ਕਰਾਈਏ ਤੇ ਲੋਕ ਬੜਾ ਬੜਾ ਮੁੱਲ ਕਰਦੇ ਜੇ ਉਧਰ ਦੀ ਝੋਟੀ।
ਹਾਂਜੀ, ਚਲੋ ਸਾਂਭਣੀ ਦੱਸ ਦੇ ਕਿਸੇ ਭਰਾ ਨੇ। ਚਲੋ
ਸਵਾ ਦੀ ਵੀਰ ਜੀ ਹਾਂ ਨਹੀਂ ਦੇ ਦਾਂਗੇ, ਦੋ ਸੌ ਰੁਪਈਆ ਛੋੜ ਕਰ ਦਾਂਗੇ, ਇੱਕ ਪੱਚੀ ਦੀ ਦੇ ਦਾਂਗੇ।
ਇੱਕ ਪੱਚੀ ਦੀ। ਲਓ ਜੀ, ਇੱਕ ਪੱਚੀ ਦੀ, ਬਾਕੀ ਦੋ ਸੌ ਰੁਪਈਆ ਬਾਈ ਕਹਿੰਦਾ ਕਿ ਛੋਟ ਛੱਪੇ ਵਾਲੇ ਮੁੱਲ ਪਾਇਆ ਵਾ।
ਜਿੱਦਣ ਝੋਟੀ ਵੀਰ ਜੀ ਸੂਬੀ ਚਾਲੀ ਪੰਤਾਲੀ ਦੀ ਜਿੱਥੇ ਮਰਜ਼ੀ ਕੋਈ ਵੀਰ ਭਰਾ ਖਿਲਾਰ ਕੇ ਵੇਚਦੇ, ਮੈਂ ਹੀ ਵੇਚ ਦੂੰਗਾ ਅੱਬਲ ਦੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਤੇ ਇਹ ਵੀ ਵੀਰ ਜੀ ਝੋਟੀ ਉਧਰ ਦੀ ਹਰਿਆਣੇ ਦੀ, ਤੇ ਇਹ ਵੀ ਕੱਦ ਕਾਠੀ ਦੀ ਵੇਖੋ ਤੁਸੀਂ ਕਿੱਦਾਂ ਹਿਸਾਬ ਨਾਲ ਟੈਂਕੀ ਖਲੋਤਾ।
ਅੱਛਾ ਜੀ। ਹਾਂਜੀ ਹਾਂਜੀ, ਰਸ਼ੀਅਨ ਟੈਂਕੀ ਆ ਗਈ।
ਹਾਂਜੀ, ਤੇ ਇਹ ਵੀਰ ਜੀ ਸੱਜਰ ਸੀ ਜਿੱਦਣ ਆਪਾਂ ਮੈਂ ਹੀ ਆਪਣੇ ਕਿੱਲੇ ਤੋਂ ਹੀ ਇੱਥੋਂ ਵੇਚੀ ਆ, ਇੱਕ ਲੱਖ ਤੇ ਸੈਂਤੀ ਹਜ਼ਾਰ ਦੀ ਵੀਰ ਨੂੰ ਦਿੱਤੀ ਸੀ, ਤੇ ਬਾਰਾਂ ਤੇਰਾਂ ਕਿਲੋ ਉਦਣ ਬੌਲੀ ਸੀ ਝੋਟੀ ਥੱਲੇ।
ਅੱਛਾ ਜੀ। ਅੱਛਾ ਜੀ।
ਤੇ ਚਲੋ ਵੀਰਾਂ ਦਾ ਵੀ ਮੈਂ ਵੰਡ ਮੁੰਡ ਨਹੀਂ ਪਾਉਂਦਾ, ਮੈਂ ਚੋਕਰ ਤੇ ਜਿੰਨਾ ਮਤਲਬ ਇੱਕੋ ਹੀ ਡੰਗਰ ਆਂਦਾ, ਮੈਂ ਇੱਕੋ ਹੀ ਡੰਗਰ ਰੱਖਣਾ ਹੁੰਦਾ ਵਾ ਘਰ ਲੋਗਾ ਤੇ ਘਰੇ ਹੀ ਦੁੱਧ ਪੀਣਾ ਵਾ।
ਹਾਂਜੀ ਹਾਂਜੀ। ਅੱਛਾ,
ਉਹ ਆਂਦਾ ਮੈਂ ਚੋਕਰ ਹੀ ਗੱਲਾਂ ਪਾਉਂਦਾ ਗਿਆ, ਕੋਈ ਫੀਡ ਨਹੀਂ ਖਲ ਨਹੀਂ ਕਹਿੰਦਾ ਮੈਂ ਪਾਉਂਦਾ ਰਿਹਾ।
ਠੀਕ ਆ।
ਇਹਨੂੰ ਸੂਈ ਨੂੰ ਵੀਰ ਜੀ ਡੇਢ ਮਹੀਨਾ ਹੋ ਗਿਆ, ਕੱਟੀ ਵੇਖੋ ਮਗਰ ਬੁਲਬੁਲ ਵਰਗੀ ਕੱਟੀ ਆ।
ਲਓ ਜੀ, ਇਹਦੇ ਪਿੱਛੇ ਫੀਮੇਲ ਕਾਫ ਜੀ ਆਹ ਵਾਲਾ।
ਹਾਂਜੀ, ਤੇ ਕੱਟੀ ਵੇਖੋ ਡੇਢ ਮਹੀਨੇ 'ਚ ਕਿੱਥੇ ਚੱਲੀ। ਉਹੀ ਵੱਛੀ ਵਾਲਾ ਹਿਸਾਬ ਆ ਜੀ, ਜੇ ਕੋਈ ਸਾਂਭ ਚੰਗੀ ਕਰੂਗਾ ਤੇ ਚੰਗਾ ਦੁੱਧ ਭਰੀ ਜਾਊਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਕੱਟੀ ਵੀ ਪਿੱਛੇ ਚਲੋ ਚੰਗੀ ਸੀਮਨ ਦੀ ਆ ਗਈ।
ਤੇ ਉਹ ਵੀਰ ਜੀ ਹੁਣ ਵੀਰ ਚੱਲ ਗਿਆ ਬਾਹਰ ਚੱਲ ਗਿਆ ਤੇ ਝੋਟੀ ਮੈਨੂੰ ਹੀ ਦੇ ਗਿਆ ਫੇਰ।
ਅੱਛਾ ਜੀ, ਠੀਕ ਹੈ।
ਹਾਂਜੀ,
ਤੇ ਹੁਣ ਇਹਦੇ ਕੋਲ ਇਸ ਟਾਈਮ ਮੌਕੇ ਤੇ ਦੁੱਧ?
ਇਸ ਟਾਈਮ ਤੇ ਵੀਰ ਜੀ ਉਹਦੇ ਕੋਲ ਨੌ ਕਿਲੋ ਦੁੱਧ ਖੁੱਲਾ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰਕੇ ਖੜੇ।
ਲਓ ਜੀ, ਨੌ ਲੀਟਰ ਇਸ ਟਾਈਮ ਬਿਲਕੁਲ ਦੁੱਧ ਤਿਆਰ ਆ।
ਮੈਂ ਨਾ ਫਿਰ ਵੀ ਵੀਰ ਜੀ ਚੰਗੀ ਜਿਹੜੀ ਇਕੱਲੇ ਚੋਕਰ ਤੇ ਨੌ ਕਿਲੋ ਦੇ ਦਿੰਦਾ ਹੀ ਆ।
ਹਾਂਜੀ ਹਾਂਜੀ।
ਹਾਂਜੀ,
ਤੇ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੂਗਾ ਸੇਵਾ ਵਾਲਾ ਤੇ ਦੁੱਧ ਚੰਗਾ ਕਰ ਜਾਣਾ ਫੇਰ ਕਰਮ ਵਾਲੀ।
ਝੋਟੀ ਵੇਖੋ ਕਿੱਡੀ ਯਾਰ, ਉਹ ਬੰਦੇ ਦੇ ਸਿਰ ਜਿੱਡੀ ਉੱਚੀ ਹੈ।
ਠੀਕ ਹੈ, ਠੀਕ ਹੈ ਜੀ। ਲਓ ਜੀ, ਨਿਗਾਹ ਨਿਗਾਹ ਜਿਹਾ ਸਿੰਗ।
ਇਧਰ
ਡੱਕੀ ਜੱਗੇ ਮਾੜੀ।
ਬੱਚੇ ਕਰਕੇ ਕਰਦੀ ਅਜੇ ਆਈ ਆ, ਅਜੇ ਲਾਈ ਜੇ ਗੱਡੀ ਜੋ ਹਿਸਾਬ ਨਾਲ ਤੇ। ਆ ਜਾ।
ਲਓ ਜੀ, ਪੇਟ ਪੂੜਾ ਦਾ ਵੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਕੱਦ ਕਾਠ ਬਹੁਤ ਹੀ ਤਗੜਾ ਆ ਗਿਆ ਵਾ ਤੇ ਨਾੜਾਂ ਨੂੜਾਂ ਇਹਦੀਆਂ ਵੀ ਬਹੁਤ ਹੀ ਜ਼ਿਆਦਾ। ਤੇ ਇੱਧਰ ਸਰਪੰਚ ਸਾਹਿਬ ਤੇ ਥਣ ਭਾਂਡਾ ਵੀ ਬਹੁਤ ਹੀ ਚੰਗਾ ਲੱਗਾ ਵਾ। ਬਾਕੀ ਵੀਰ ਨੇ ਥੋੜੀ ਜਿਹੀ ਸਾਂਭ ਉਹੋ ਜਿਹੀ ਘੱਟ ਕੀਤੀ ਆ।
ਨਹੀਂ ਸਾਹ ਬੜੀ ਕੀਤੀ ਜੀ ਉਹਨੇ, ਪਰ ਇਹੋ ਹੀ ਆ ਵੀ ਚੌਕਰ ਹੀ ਪਾਉਂਦਾ ਰਿਹਾ ਅੰਦਰ ਆਈ।
ਹਾਂ,
ਚੌਕਰ ਨਾਲ ਵੇਖੋ ਫਿੱਟੀ ਝੋਟੀ ਦੇ।
ਅੱਛਾ ਅੱਛਾ, ਵੰਡ ਨਹੀਂ ਨਾ ਪਾਇਆ।
ਚੌਕਰ ਖਾ ਖਾ ਹੀ ਵੇਖੋ ਚੰਨ ਚੜਿਆ ਤੇ।
ਤੇ ਬਾਕੀ ਨਾੜਾਂ ਨੂੜਾਂ ਜਿਹੜੀਆਂ ਇਹਦੇ ਵੀ ਬਹੁਤ ਹੀ ਜ਼ਿਆਦਾ ਚੱਡੇ ਤੇ ਚੰਗੀਆਂ ਆ ਗਈਆਂ ਵਾ।
ਦੁੱਧ ਨਹੀਂ ਖਿੱਚ ਕੇ ਚੋਇਆ ਉਹਨੇ ਕਿ।
ਦੁੱਧ ਮੰਨ ਲਓ ਦੁੱਧ ਵਾਲੇ ਪਾਸੇ ਗਿਆ ਹੀ ਨਹੀਂ ਉਹ ਕਿ ਦੁੱਧ
ਹੂੰ।
ਠੀਕ ਹੈ, ਠੀਕ।
ਵਧਾਵਾਂ ਮੈਂ ਜਾਂ ਕੀ ਕਰਾਂ ਕੀ ਨਹੀਂ।
ਸਾਹ ਵੀ ਕਰਦਾ ਰਿਹਾ।
ਉਹ ਜੇ ਹਿਸਾਬ ਨਾਲ ਬਾਰਾਂ ਕਿਲੋ ਝੋਟੀ ਸਟਾਰਟ ਬੋਲੇ ਤੇ ਹੋਈ ਸੀ ਨਾ, ਝੋਟੀ ਚਾਹੀ ਚਾਹੀਦੀ ਹੁਣ ਨੂੰ ਘੱਟ ਤੋਂ ਘੱਟ ਪੰਦਰਾਂ ਕਿਲੋ ਦੁੱਧ ਤੇ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ
ਉਹ ਆਂਦਾ ਵੀ ਮੈਨੂੰ ਦੁੱਧ ਵੇਚਣ ਦਾ ਨਹੀਂ ਲਾਲਚ, ਮੈਂ ਉਹਨਾਂ ਕੇ ਚੋਣਾ ਵਾ
ਫੜੀ ਪੂਛ ਮੜੀ।
ਘਰ ਪੀਣ ਵਾਸਤੇ।
ਘਰ ਪੀਣ ਵਾਸਤੇ ਬਸ, ਕੋਈ ਨਹੀਂ ਰੱਖਣੀ।
ਲੈ ਜਾ ਖਿੱਚ ਕੇ।
ਤੇ ਮੇਰੇ ਖਿਆਲ ਨਾਲ ਵੀਰ ਜੀ ਝੋਟੀ ਹੁਣ ਵੀ ਬਾਰਾਂ ਤੇਰਾਂ ਕਿਲੋ ਦੇ ਚੱਲ ਜੂਗੀ।
ਅੱਛਾ ਜੀ,
ਉਹ ਵੰਡ ਵੜੇਵਾ ਚੰਗਾ ਪਿਆ ਨਾ
ਠੀਕ ਹੈ, ਠੀਕ ਹੈ। ਉਹ ਸੇਵਾ ਵਾਲਾ ਕੋਈ ਚੰਗੀ ਲੈ ਗਿਆ ਤੇ ਆਪੇ।
ਤੇ ਵਾਲਾ
ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗਲ ਦੀ ਬਣਤਰ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਆ। ਤੇ ਚੱਡੇ ਦੇ ਤਾਂ ਆਪਾਂ ਲਾਗੋਂ ਜ਼ਰੂਰ ਦਿਖਾਵਾਂਗੇ, ਨਾੜਾਂ ਨੂੜਾਂ ਜਿਹੜੀਆਂ ਬਹੁਤ ਹੀ ਆ ਗਈਆਂ ਵਾ।
ਆ ਵੀ ਇੱਧਰ ਦਵਾਂਗੇ ਦੁੱਧ ਦਾ ਡਰਮ
ਤੇ ਇੱਕ ਹੋਰ ਐਂਡ ਤੇ ਦਿਖਾਉਂਦੇ ਦੁੱਧ ਦਾ ਡਰਮ।
ਫੜੀ ਪੂਛ ਮੜੀ ਫੜੀ ਇਹਦੀ।
ਇਹਦੀ ਆ
ਆ ਖਿੱਚੀ ਮੜੀ।
ਅਜੇ ਡਰਦੀ ਆ ਜੇ ਆਈ ਆ ਨਾ, ਜੇ ਆਈ ਨੂੰ ਥੋੜਾ ਟਾਈਮ ਹੋਇਆ, ਜੇ ਡਰ ਜਾਂਦੀ ਸਾਰਿਆਂ ਤੋਂ।
ਚੈੱਕ ਕਰ ਸਕਦੇ ਜੀ। ਠੀਕ ਹੈ, ਠੀਕ ਹੈ ਜੀ।
ਇਹ ਵੀਰ ਜੀ ਆਪਾਂ ਚੋ ਕੇ ਲਿਆਂਦੀ ਆ ਤੇ ਸ਼ਾਮਾਂ ਤੇ ਐ ਕਰਮਾਂ ਵਾਲੀ ਨੇ ਇਹਨੇ ਵੀ ਥੱਲੇ ਪੰਡਾ ਪਾ ਲੈਣੀਆਂ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਦਾ ਮੁੱਲ ਵੀਰ ਜੀ ਇਹ ਦੇ ਦਈਏ ਆਪਾਂ ਵੀਹ ਕੁ ਘਟਾ ਲਈਏ ਇਹਦੇ ਤੋਂ।
ਇਹਦਾ ਮੁੱਲ ਬਾਈ ਫਿਰ ਪੈਂਤੀ ਚੋਂ
ਹਾਂ, ਸੈਂਤੀ ਚੋਂ ਇੱਕ ਸਤਾਰਾਂ ਦੀ ਦੇ ਦਾਂਗੇ, ਇੱਕ ਦਸ ਦੀ ਦੇ ਦਈਏ,
ਸਤਾਰਾਂ ਦੀ ਹੋਰ ਕਰ ਦਈਏ ਮਾਨਤਾਨ।
ਹੋਰ ਕਰ ਦਈਏ ਲੱਖ ਦੀ ਪੂਰੇ ਦੀ,
ਹਾਂਜੀ, ਦੋ ਛੱਡ ਦਈਏ।
ਦੋ ਛੱਡ ਦਈਏ ਲੱਖ ਚੋਂ ਪੰਜ ਹੀ ਛੱਡ ਦਈਏ, ਪਚਾਨਵੇਂ ਦੀ ਹਾਂ ਦੇ ਦਾਂਗੇ।
ਹਾਂਜੀ, ਆਹ ਠੀਕ ਹੈ। ਲਓ ਜੀ, ਪਚਾਨਵੇਂ ਹਜ਼ਾਰ ਦੀ ਰਸ਼ੀਅਨ ਟੈਂਕੀ ਆ।
ਪਚਾਨਵੇਂ ਹਜ਼ਾਰ ਰਸ਼ੀਅਨ ਟੈਂਕੀ ਆ।
ਬਾਕੀ ਕੋਈ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਣਾ ਵਾ।
ਹਾਂਜੀ,
ਤੇ ਆ ਜਾਓ ਹੁਣ ਐਂਡ ਤੇ ਇੱਕ ਆਹ ਝੋਟੀ ਕਿਵੇਂ ਭਾਈ?
ਇਹ ਵੀ ਵੀਰ ਜੀ ਝੋਟੀ ਉਧਰ ਦੀ ਹੈ ਤੇ ਇਹ ਵੀ ਦੂਜੇ ਸੂਏ ਨਾਲ ਐਰਕੀ ਤਿਆਰ ਹੀ ਹੈ।
ਅੱਛਾ ਜੀ,
ਪਹਿਲੇ ਸੂਏ ਦੁੱਧ ਇਹਨੇ ਚੰਗਾ ਭਰਿਆ ਜੇ, ਦੁੱਧ ਤੇਰਾਂ ਚੌਦਾਂ ਤੇਰਾਂ ਚੌਦਾਂ ਪਹਿਲਾਂ ਨੇ ਦਿੱਤਾ ਇਹਨੇ, ਐਰਕੀ ਦੁੱਧ ਮੰਨ ਲਓ ਵੀ ਚੌਦਾਂ ਪੰਦਰਾਂ ਕਿਲੋ ਦੇ ਜੂਗੀ ਝੋਟੀ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਬਾਕੀ ਸੋਹਣੀ ਸੁਨੱਖੀ, ਸਿੰਗ ਮੂੰਹ ਦੀ ਸਾਰੀ ਸੋਹਣੀ ਆ।
ਕਿੰਨਾ ਟਾਈਮ ਖੜਦੀ ਹੈ ਜੇ?
ਇਹ ਨਾ ਵੀਰ ਜੀ ਤਿਆਰੀ ਆ ਫੁੱਲ ਕੇ, ਮੰਨ ਲਓ ਚਾਰ ਪੰਜ ਦਿਨ ਹੀ ਆ ਫੁੱਲ।
ਠੀਕ ਹੈ, ਠੀਕ ਹੈ। ਲਓ ਜੀ, ਫੁੱਲ ਤਿਆਰੀ ਹੈ।
ਖੋਲ ਦੋ।
ਬਾਕੀ ਚਾਰ ਪੰਜ ਦਿਨ ਲੈ ਜਾਊਗੀ, ਹਫ਼ਤਾ ਵੀ ਮੰਨ ਕੇ ਚਲੋ।
ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ। ਐ ਫੁੱਟ ਫੁੱਟ ਬਾਹਰ ਨੂੰ ਬਾਹਰ ਨੂੰ ਆਈ ਝੋਟੀ।
ਬਾਕੀ ਹੈ ਇਹ ਵੀ ਜੈਡ ਬਲੈਕ ਤੇ ਕੱਦ ਕਾਠ ਬਹੁਤ ਹੀ ਚੰਗਾ ਆ ਗਿਆ ਵਾ। ਕਰੋ ਜੀ ਚੈੱਕ। ਬਾਕੀ ਥਣ ਭਾਂਡਾ ਬਹੁਤ ਹੀ ਚੰਗਾ ਕੱਢ ਜਾਣਾ ਤੇ ਢਿੱਲਾਂ ਢੋਲਾਂ ਦੀ ਇਹਦੇ ਵੀ ਹੈਗੀਆਂ ਹਵਾਨੇ ਤੇ। ਤੇ ਜਿੱਦਣ ਫੁੱਲ ਤਿਆਰ ਹੋ ਗਈ ਤੇ ਹਵਾਨਾ ਬਹੁਤ ਹੀ ਚੰਗਾ ਬਣਾ ਜਾਊਗੀ ਤੇ ਥਣ ਵੀ ਕੱਲਾ ਕੱਲਾ ਲੱਗਾ ਪਿਆ ਵਾ। ਲਓ ਜੀ, ਜੈਡ ਬਲੈਕ ਦੂਜਾ ਸੂਆ।
ਐ ਵੀਰ ਜੀ ਗਾਈਆਂ ਨੂੰ ਬਣੀ ਪਈ, ਫਸੀ ਪਈ ਥੱਲੇ।
ਇਹਨੂੰ ਡੱਕੀ ਮੜੀ ਜੀ, ਡੱਕੀ ਇੱਥੇ।
ਡਰਦੀ ਆ। ਕਰੋ ਜੀ ਚੈੱਕ। ਬਾਕੀ ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਵਾ ਤੇ ਹੈ ਵੀ ਬਿੰਦੀਆਂ ਵਾਲਾ ਚੱਡਾ ਆ ਗਿਆ ਜੀ, ਅੱਖਾਂ ਵਾਲਾ ਜਿਹਨੂੰ ਕਹਿ ਦਿੰਦੇ ਆਪਾਂ।
ਲੈ ਜਾ। ਧਿਆਨ ਨਾਲ।
ਲਓ ਜੀ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਆ।
ਪੂਛ ਫੜ ਕੇ ਦਿਖਾਈ ਮਾੜੀ ਜਿਹੀ।
ਬਾਕੀ ਜਿੱਦਣ ਫੁੱਲ ਤਿਆਰ ਹੋ ਗਈ ਕਰਮ ਵਾਲੀ, ਹੋਰ ਖੁੱਲ ਜਾਣਾ ਇਹਨੇ।
ਓਏ ਉਹਨਾਂ ਨਾਲ ਲਿਖਿਆ ਹੀ ਕੋਈ
ਲਓ ਜੀ, ਚੈੱਕ ਕਰ ਸਕਦੇ ਤੁਸੀਂ, ਚੱਡਾ ਚੱਡਾ ਜਿਹੜਾ ਬਹੁਤ ਹੀ ਚੰਗਾ ਵਾ। ਇਹਦਾ ਮੁੱਲ ਬਾਈ ਫਿਰ
ਮੁੱਲ ਵੀ ਜੀ ਇਹਦਾ ਡੇਢ ਕਰ ਲਈਏ।
ਇਹ ਵੀ ਹਾਂ ਨਾ ਹੀ ਕਰੀਏ।
ਹਾਂ ਨਹੀਂ ਕਰੀਏ, ਸਵਾ ਦੀ ਦੇ ਦਈਏ ਝੋਟੀ।
ਹਾਂਜੀ, ਸਵਾ ਦੀ ਹੋਰ ਕਰ ਦਈਏ।
ਹਾਂਜੀ, ਹੋਰ ਛੱਡ ਦਈਏ ਜੀ।
ਹਾਂਜੀ,
ਲਾਸਟ ਵੀ ਜੀ ਇੱਕ ਪੰਦਰਾਂ ਦੀ ਦੇ ਦਈਏ ਝੋਟੀ। ਹਾਂ ਨਹੀਂ,
ਦੋ ਛੱਡ ਦਈਏ।
ਦੋ ਛੱਡ ਦਈਏ,
ਹਾਂ, ਬਾਰਾਂ ਦੀ ਤਿੰਨ।
ਬਾਰਾਂ ਦੀ।
ਦਸ ਹੀ ਅਗਲਾ ਛੱਡ ਦੇਣਾ। ਇੱਕ ਪੰਜ ਦੀ ਹਾਂ ਨਾ, ਦੋ ਸੌ ਰੁਪਿਆ ਛੋਟ,
ਅੱਛਾ, ਲਓ ਜੀ, ਇੱਕ ਲੱਖ ਪੰਜ ਹਜ਼ਾਰ ਦੀ।
ਦਸ ਹੀ ਛੱਡ ਦੇਣਾ। ਵੇਖੋ ਵੀਰ ਜੀ, ਪਰ ਮਿਲਦੀ ਨਹੀਂ ਜੇ ਬਾਹਰੋਂ ਏਡੀ ਤਗੜੀ ਝੋਟੀ ਹੈਂ।
ਬਿਲਕੁਲ ਸਹੀ ਗੱਲ ਆ ਜੀ। ਕੱਦ ਕਾਠ ਵੀ ਬਹੁਤ ਹੀ ਤਗੜਾ ਵਾ ਤੇ ਦੁੱਧ ਵੀ ਤੇਰਾਂ ਲੀਟਰ ਜਿਹੜਾ ਪਹਿਲੇ ਸੂਏ ਕੱਢਿਆ ਕਰਮ ਵਾਲੀ ਨੇ।
ਇਹ ਚਲੋ ਆਪਾਂ ਵੀ ਚਲੋ ਆਪਾਂ ਵੀ ਮਿਹਨਤ ਕੀਤੀ ਆ, ਚਲੋ ਅਗਲੇ ਕੋਲ ਭਾਅ ਨਾਲ ਲਈ ਆ।
ਹਾਂਜੀ ਹਾਂਜੀ,
ਬੜਾ ਵੀਰ ਜੀ ਜ਼ੋਰ ਲੱਗਦਾ ਜਦੋਂ ਕੋਈ ਬਾਹਰ ਜਾ ਕੇ ਆਪਾਂ ਵੀ ਸੌਦਾ ਕਰਦੇ ਆ।
ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ ਜੀ।
ਮੈਂ ਡੇਢ ਤੁਹਾਨੂੰ ਪੈਂਦੇ ਆ ਡੇਢ ਆਖਿਆ ਨਾ, ਮੇਰੇ ਕੋਲ ਝੋਟੀ ਦਾ ਵੀ ਡੇਢ ਹੀ ਮੰਗਿਆ ਸੀ ਉਹਨਾਂ ਨੇ ਵੀ, ਤੇ ਤੁਹਾਨੂੰ ਪਤਾ ਫਿਰ ਕਿੰਨਾ ਕੁ ਅਗਲੇ ਨੂੰ ਘਟਾ ਲਿਆ ਹੋਊਗਾ ਮੈਂ ਵੀ।
ਹਾਂਜੀ ਹਾਂਜੀ। ਅੱਛਾ ਜੀ, ਇਹ ਤਾਂ ਗੱਲ ਸਹੀ ਹੈ ਜੀ।
ਤੇ ਨਿੱਕੀ ਜੀ ਕਮਾਈ ਨਾਲ ਡੰਗਰ ਦੇ ਦਈਦਾ ਵਾ ਦੋ ਚਾਰ ਹਜ਼ਾਰ ਨਾਲ, ਡੰਗਰ ਤੇ ਗੱਲ ਨਹੀਂ ਲੱਗੀਦਾ ਜ਼ਿਆਦਾ।
ਨਹੀਂ, ਬਿਲਕੁਲ ਬਿਲਕੁਲ ਸਹੀ, ਦੋ ਚਾਰ ਹਜ਼ਾਰ ਬਾਜੇ ਵਾਧੂ ਆ ਜੀ।
ਤੇ ਜੇ ਡੇਲੀ ਵੇਚੀ ਜਾਵਾਂਗੇ, ਮੰਨ ਲਓ ਕੋਈ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਇਆ ਆਊਗਾ ਤੇ ਕੋਈ ਨਾ ਕੋਈ ਬਚਦਾ ਹੀ ਆ।
ਹਾਂਜੀ ਹਾਂਜੀ, ਵਾਧੂ ਵਾਧੂ, ਕਿਰਪਾ ਵਾਹਿਗੁਰੂ ਦੀ।
ਤੇ ਜੇ ਇੱਕ ਨੂੰ ਆਖੀਏ ਵੀ ਇੱਕ ਨੂੰ ਵੀਹ ਹਜ਼ਾਰ ਰੁਪਇਆ ਲੈ ਲੈਣਾ ਵਾ, ਤੇ ਉਹਨੂੰ ਆਪੇ ਬੰਨ ਕੇ ਬੈਠੇ ਰਹਿਣਾ,
ਹਾਂਜੀ ਹਾਂਜੀ, ਨਾ ਜੀ ਨਾ, ਬਿਲਕੁਲ ਸਹੀ ਗੱਲ ਹੈ, ਦੋ ਚਾਰ ਹਜ਼ਾਰ ਨਾਲ ਵਾਧੂ ਆ ਜੀ।
ਦੋ ਚਾਰ ਹਜ਼ਾਰ ਨਾਲ ਵਾਧੂ ਆ।
ਇਹ ਅਗਲੇ ਨੂੰ ਵੀ ਨਹੀਂ ਦੁਖਦੇ ਜਿਹਨੇ ਖਰੀਦਣੀ ਆ।
ਹਾਂਜੀ ਹਾਂਜੀ
ਤੇ ਬਿਲਕੁਲ ਚਲੋ ਇਹ ਤੋਂ ਪਰੇ ਰੱਬ ਦਾ ਨਾਂ ਹੀ ਆ। ਤੇ
ਹਾਂਜੀ,
ਗਾਹਕ ਬਚਿਆ ਰਹਿੰਦਾ ਕਿ।
ਐਂਡ ਤੇ, ਹਾਂਜੀ ਹਾਂਜੀ,
ਨਾਲੇ ਤਾਂ ਆਪਣਾ ਕੰਮ ਚੱਲਦਾ ਰਹਿੰਦਾ, ਨਾਲੇ ਗਾਹਕ ਬਚਿਆ ਰਹਿੰਦਾ।
ਲਓ ਜੀ, ਐਂਡ ਤੇ ਜਿਹੜਾ ਤੁਹਾਨੂੰ ਗਿਫਟ ਕਿਹਾ ਸੀ ਉਹ ਲੱਗਿਆ ਦਿਖਾਉਣਾ।
ਹਾਂਜੀ, ਚਲੋ ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ, ਆਪਾਂ ਪਹੁੰਚੇ ਨਤੀਜੇ ਤੇ।
ਮਰੋਤੀ।
ਇਹ ਵੀਰ ਜੀ ਝੋਟੀ ਮੰਨ ਲਓ ਕੋਈ ਤੀਜੇ ਲਾ ਕੇ ਦਵੇ ਤੇ ਮੰਨ ਲਓ ਉਸ ਤਰ੍ਹਾਂ ਹੈ ਥੋੜੇ ਜਿਹੇ ਦਰਮਿਆਨੇ ਕੱਦ ਦੀ ਆ, ਏਡੀ ਜ਼ਿਆਦਾ ਵੱਡੀ ਨੀ ਗੀ।
ਲਓ ਜੀ। ਅੱਛਾ ਜੀ। ਹਾਂਜੀ ਹਾਂਜੀ।
ਦੁੱਧ ਵੀਰ ਜੀ ਵਿਖਾਲਾ ਵੀ ਬਿਲਕੁਲ ਘੱਟ ਕਰਦੀ, ਨਾੜੀ ਦੁੱਧ ਆ ਇਹਦੇ।
ਅੱਛਾ ਜੀ,
ਮੰਨ ਲਓ ਚੱਡਾ ਗਾਂਹ ਨੂੰ ਜ਼ਿਆਦਾ, ਇਧਰੋਂ ਫਾਓ ਇਧਰੋਂ ਪਿੱਛੋਂ ਥੋੜਾ ਭਾਵੇਂ ਵਿਖਾਵਾ ਘੱਟ ਕਰਦੀ ਹੋਵੇ।
ਠੀਕ ਹੈ ਠੀਕ ਹੈ। ਲਓ ਜੀ, ਅਗਲੀ ਸਾਈਡ ਤੋਂ ਬਿਲਕੁਲ ਫਰੈਂਚ ਹੈ ਤੇ ਥਣਾਂ ਦਾ ਸਾਈਜ਼ ਆ, ਤੁਸੀਂ ਚੈੱਕ ਕਰ ਸਕਦੇ ਜੀ।
ਨਾੜ ਬੜੀ ਬੜੀ ਮੋਟੀ ਆ। ਹਾਂਜੀ, ਆਹ ਵੀਰ ਜੀ ਉਹਦੇ ਮੰਨ ਲਓ ਵੀ ਡੇਅਰੀ 'ਚ ਵੱਜਦੀ ਰਹੀ ਆ ਪਾਣੀ ਦੇ ਕਰਕੇ, ਚੱਤੇ ਪੈਰ ਤੁਹਾਨੂੰ ਪਤਾ ਡੇਅਰੀਆਂ 'ਚ ਪਾਣੀ ਪਾਣੀ ਤੇ ਪਾਣੀ 'ਚ ਵੱਜ ਵੱਜ ਕੇ ਮੰਨ ਲਓ ਵੀ ਹੋਈ ਹੈ ਨਹੀਂ ਇਦਾਂ ਦੀ।
ਮਿਲਕ ਵੈਨ ਬਹੁਤ ਹੀ। ਹਾਂਜੀ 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 ਹਾਂਜੀ।
ਤੇ ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ ਇਹਨੂੰ ਵੀਰ ਜੀ। ਟੀਕਾ ਭਰੇ ਨੂੰ ਵੀ ਡੇਢ ਤੋਂ ਦੋ ਮਹੀਨੇ ਹੋ ਚੱਲੇ, ਜੇ ਕੋਈ ਵੀਰ ਭਰਾ ਚੈੱਕ ਕਰਵਾ ਲੇ, ਮੈਂ ਨਹੀਂ ਜੇ ਕਰਵਾਈ, ਕੋਈ ਚੈੱਕ ਕਰਵਾ ਲੇ ਜਾ ਕੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਇਸ ਟਾਈਮ ਮੌਕੇ ਤੇ ਦੁੱਧ ਦੱਸਿਆ ਕਿੰਨਾ?
ਪੂਰਾ ਅੱਠ ਕਿਲੋ ਵੀਰ ਜੀ, ਜੇ ਅੱਠ ਕਹਿਤਾ ਤੇ ਅੱਠ ਹੀ ਹੋਊਗਾ।
ਲਓ ਜੀ, ਅੱਠ ਲੀਟਰ ਤੇ ਨੀਲੀ ਰਾਵੀ ਦੀ ਆ, ਚੈੱਕ ਕਰ ਸਕਦੇ ਤੁਸੀਂ।
ਹਾਂਜੀ, ਨੀਲੀ ਰਾਵੀ ਜੀ ਮੀਣੀ ਜੇ।
ਮਣਕੀ ਅੱਖ ਤੇ ਮੀਣੀ ਆ ਗਈ।
ਹਾਂਜੀ, ਆ ਜਾ ਆ ਜਾ ਬਿੱਲੀ ਆ।
ਤੇ ਬਾਕੀ ਚਲੋ ਕੱਦ ਦਰਮਿਆਨਾ ਵਾ ਤੇ ਦੁੱਧ ਚਲੋ ਚੰਗਾ ਕੱਢੀ ਜਾਂਦੀ। ਬਾਈ ਸੱਜਰ ਨੇ ਫਿਰ ਕਿੰਨਾ ਕੁ ਕੱਢਿਆ?
ਅੱਛਾ ਤੇ ਵੀਰ ਜੀ ਇਹਦੇ ਜੇ ਕੋਈ ਹੋਣਾ ਮੰਨ ਲਓ ਵੀ ਦੇਣ ਦੀ ਅੱਠ ਦੇਣ ਦੀ, ਇਹ ਬਾਰਾਂ ਚ ਕੱਢੇ ਹੀ ਹੋਊਗਾ ਜੀ।
ਠੀਕ ਆ ਠੀਕ ਆ। ਲਓ ਜੀ, ਬਾਰਾਂ ਲੀਟਰ ਸੱਜਰ ਨੇ ਦੁੱਧ ਭਰਿਆ ਵਾ ਬਾਈ ਕਹਿੰਦਾ।
ਤੇ ਜਿੰਨੀ ਨਿੱਕੀ ਉਨੀ ਤਿੱਖੀ ਜੀ,
ਠੀਕ ਆ ਠੀਕ ਆ ਜੀ। ਚਲੋ ਹੈ ਆ ਗਈ ਨਾ ਨਸਲ 'ਚ।
ਨਸਲ ਚ ਆ ਗਈ ਹੈ।
ਚਲੋ ਕੱਦ ਦਰਮਿਆਨਾ ਪਰ ਹੈ ਨਸਲ ਦੇ ਵਿੱਚ ਮੀਣੀ। ਤੇ ਸੱਜਰ ਦਾ ਬਾਰਾਂ ਲੀਟਰ ਦਾ ਰਿਕਾਰਡ ਜੇ ਤੇ ਇਸ ਟਾਈਮ ਜਿਹੜਾ ਅੱਠ ਲੀਟਰ ਇੱਕੋ ਬਿਲਕੁਲ ਦੁੱਧ ਤਿਆਰ ਆ। ਤੇ ਥਣ ਥੁਣ ਵੀ ਨੋਕ ਵਾਲਾ ਲੱਗਾ ਵਾ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਹਾਂ।
ਲਓ ਜੀ, ਅਗਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ। ਕੱਲਾ ਕੱਲਾ ਹੀ ਥਣ ਇਹਨੂੰ ਵੀ ਲੱਗਾ। ਤੇ ਇਹਦਾ ਮੁੱਲ ਬਾਈ ਹਰਾ?
ਇਹਦਾ ਮੁੱਲ ਵੀਰ ਜੀ ਆਪਾਂ ਦੱਸ ਹੀ ਦਿੱਤਾ, ਮੈਂ ਪੰਜਾਹ ਕਿਹਾ, ਤੁਸੀਂ ਆਖਿਆ ਅਠਤਾਲੀ ਦੀ ਦਵਾ ਦਾਂਗੇ, ਸਭ ਕੁਝ ਹੋ ਹੀ ਗਿਆ।
ਹਾਂਜੀ।
ਹਾਂ, ਉਹ
ਲਓ ਜੀ, ਅਠਤਾਲੀ ਦੀ।
ਹੋਰ ਹਜ਼ਾਰ ਛੱਡ ਦਾਂਗੇ, ਸੰਤਾਲੀ ਦੀ ਦੇ ਦਈਏ।
ਛਿਆਲੀ ਦੀ ਕਰਦੇ ਯਾਰ ਪਰਾਂ।
ਚਲ ਛਿਆਲੀ ਦੀ ਜਾਣ ਤੋਂ ਫਿਰ ਵੀਰ ਨੇ ਕਹਿ ਤਾ ਤੇ।
ਪੰਤਾਲੀ ਦੀ ਜਾਣ ਦੋ ਫਿਰ ਕਿ ਹਜ਼ਾਰ ਦਾ ਵੀ ਕਿਸੇ ਤੋਂ ਕੀ ਲੈਣਾ। ਆਹੋ, ਪੰਤਾਲੀ ਉਹ ਦੋ ਸੌ ਰੁਪਇਆ ਛੋੜ ਕਰ ਦਾਂਗੇ ਕਿਸੇ ਨੂੰ।
ਲਓ ਜੀ, ਪੰਤਾਲੀ ਹਜ਼ਾਰ ਦੀ ਤੇ ਦੋ ਸੌ ਰੁਪਿਆ ਛੋੜ।
ਬਾਕੀ ਵੀਰ ਭਰਾ ਇਹ ਨਾ ਆਖਣ ਵੀ ਦੁੱਧ ਇਹਦੇ ਥੱਲੇ ਛੇ ਹੋਊਗਾ, ਪੰਜ ਹੋਊਗਾ।
ਹਾਂਜੀ।
ਵੀਰ ਜੀ ਅੱਠ ਦਸ ਤਾਂ ਤੇ ਅੱਠ ਹੀ ਨਿਕਲੂਗਾ।
ਲਓ ਜੀ, ਅੱਠ ਲੀਟਰ ਜਿਹੜਾ ਬਿਲਕੁਲ।
ਬੇਸ਼ੱਕ ਕੋਈ ਸੌਦਾ ਕਰ ਲੇ, ਰੁਪਈਆ ਸੌ ਦੋ ਸੌ ਪੰਜ ਸੌ ਸਾਈ ਪਾ ਦੇ, ਇੱਥੇ ਆ ਜੇ।
ਹਾਂਜੀ।
ਜਿਹੜੀ ਆਪਾਂ ਸ਼ਰਤ ਰੱਖੀ ਤੁਹਾਨੂੰ ਸੱਦ ਲਏ ਇੱਥੇ, ਲੀਟਰ ਦਾ ਪੰਜ ਹਜ਼ਾਰ ਰੁਪਈਆ ਘਟਾ ਲੇ।
ਅੱਛਾ ਜੀ। ਹਾਂਜੀ। ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਇਹ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਵੀ ਆਪਾਂ ਬੇਨਤੀ ਕੀਤੀ ਸੀ ਵੀਰ ਨੇ, ਤੇ ਹੁਣ ਵੀ ਐਂਡ ਤੇ ਵੀ ਕਰਤੀ ਆ ਵੀ ਲੀਟਰ ਦਾ ਪੰਜ ਹਜ਼ਾਰ ਦੇ ਹਿਸਾਬ ਨਾਲ ਕੱਟੇ ਜਾਣਗੇ, ਤੇ ਜੇ ਅੱਠ ਕਿਹਾ ਤੇ ਅੱਠ ਹੀ ਨਿਕਲੂਗਾ, ਤੇ ਜੇ ਵੱਧ ਨਿਕਲਿਆ ਤੇ ਵਧਾਉਣਗੇ
ਐਂਡ ਤੇ ਵੀ ਕਰਦੀ ਨਾ, ਅੱਠ ਹੀ ਨਿਕਲੂਗਾ ਵੀ ਇਹ ਬਾਤ ਨਹੀਂ। ਚਲੋ ਫੇਰ ਉਹਨੇ ਦੀ, ਫੇਰ ਉਹਨੇ ਦੀ।
ਫੇਰ ਉਹਨੇ ਦੀ।
ਬਾਕੀ ਵੀਰ ਭਰਾ ਨੂੰ ਇਹੋ ਬੇਨਤੀ ਹੈ, ਜਿਹੜੀਆਂ ਸੂਈਆਂ ਆਪਣੀਆਂ ਚੋਕੇ ਖੜਨ, ਗੱਭਣਾਂ ਜਿਹੜੀਆਂ ਪਾਸ ਕਰਕੇ ਖੜਨ, ਤੇ ਆਪਾਂ ਪਾਸ ਕਰਕੇ ਲੈਂਦੀਆਂ ਵੀ।
ਠੀਕ ਹੈ, ਠੀਕ ਹੈ। ਅੱਛਾ ਜੀ।
ਤਿੱਪਣ ਤੁੱਪਣ ਝੋਟੀ ਵੀਰ ਜੀ ਬਹੁਤ ਚੰਗੀ ਨਿਕਲੀ ਹੈ, ਐਡੀ ਐਡੀ ਮੋਟੀ ਧਾਰ ਨਿਕਲੀ ਤਿੱਪਣ 'ਚ, ਤੇ ਮੰਨ ਲਓ ਐ ਭੋਲੀ ਨਿਕਲੂਗੀ ਲੋਨ ਕੋਈ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਜੀ, ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ, ਤੇ ਹਰ ਵਾਰੀ ਬਾਈ ਦੀ ਇਹੋ ਬੇਨਤੀ ਹੁੰਦੀ ਆ, ਤੇ ਸਾਡੀ ਵੀ ਚਲੋ ਇਹੋ ਬੇਨਤੀ ਹੱਥ ਜੋੜ ਕੇ ਤੇ ਵੀਡੀਓ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।